ਸਤਿ ਸ਼੍ਰੀ ਅਕਾਲ ਜੀ ਅੱਜ ਮੈਂ ਪੋਸ ਅੱਜ ਮੈਂ ਪੁਜਾਇਆ ਤਾਂ ਸਾਂਸੀ ਲਾਗੇ ਕਿੱਥੇ ਬੰਨ ਲਾਗੇ ਸੋਨਿਆ ਗਾਂਧੀ ਇਹਨਾਂ ਦੇ ਕੋਲ ਨਹੀਂ ਪ੍ਰੇਸ਼ਾ ਲਾਗੇ ਚਲ ਕੋਈ ਨਹੀਂ ਕਿਧਰ ਕੋ ਕਿਧਰ ਕੋ ਜੀ ਸੁਨਿਆ ਮਾਨ ਜੀ ਤੁਹਾਨੂੰ ਪਤਾ ਬਹੁਤ ਵੱਡੀ ਕਹਿ ਗਿਆ ਪੰਜਾਬ ਚ ਗੈਗ ਨਹੀਂ ਐਕਟਰ ਐਕਟਰ ਜੋ ਮਰਜ਼ੀ ਹੋ ਕੇ ਕਿਧਰ ਕੋ ਕਿਧਰ ਕੋ ਕਰਾਉ ਬਹੁਤ ਵੱਡੀਆਂ ਫਿਲਮਾਂ ਆਈਆਂ ਸੂਰੀ ਸੁਨਿਆ ਬਹੁਤ ਜ਼ਿਆਦੀਆਂ ਤੇ ਬਹੁਤ ਵੱਡੇ ਗੀਤਾਂ ਚਾਹੀਏ ਮੂਸਿਆ ਵਾਲੇ ਦੇ ਨਾਲ ਗੀਤ ਆਇਆ ਹੈ ਇਹਨਾਂ ਦਾ ਬਹੁਤ ਵਧੀਆ ਅੱਜ ਮੈਨੂੰ ਪਤਾ ਲੱਗਾ ਮੈਂ ਇਹਨਾਂ ਨੂੰ ਮਿਲ ਕੇ ਆਇਆ ਅੱਜ ਇਹਨਾਂ ਨੂੰ ਖੁਦ ਉੱਥੇ ਗਿਆ ਤੇ ਬੜਾ ਇਹਨਾਂ ਨੇ ਹਲਕੇ ਦੀ ਸੇਵਾ ਚਲੋ ਬਹੁਤ ਕੀਤੀ ਆ ਚਲੋ ਇਤਰਾ ਹੀ ਬਾਬਾ ਬੁੱਢਾ ਸਾਹਿਬ ਮੇਰ ਕਰੇ ਇਤਰਾ ਸੇਵਾ ਹਲਕੇ ਦੀ ਕਰਦੇ ਰਹਿਣ ਤੇ ਹਲਕੇ ਦੀ ਕਿਹੜੀ ਸੇਵਾ ਕਰਦੇ ਆਪੇ ਗੁਰੂ ਮੇਰੇ ਹਿਸਾਬ ਨਾਲ ਕਿਹੜੇ ਹਲਕੇ ਦੇ ਦੋ ਗਿਆ ਉਹ ਜਰੂਰ ਮੌਕਾ ਦੇਣਗੇ ਸਮਾਂ ਲੱਗ ਜਾਂਦਾ ਮੌਕਾ ਜਰੂਰ ਦੇਣਗੇ ਤੇ ਮੈਨੂੰ ਲੱਗਦਾ ਪਿੱਛੇ ਬੰਨ ਟੋਟਾ ਹੀ ਤੇ ਭਾਂਜੀ ਜਾਨਾਂ ਨੇ ਕੁਛ ਕਹਿ ਦਿੱਤਾ ਹੀ ਤੇ ਜਾ ਰਿਹਾ ਇੱਥੇ ਕੋਈ ਤੋੜਾ ਦੋ ਕੋਈ ਈਡੀ ਵੱਡੀ ਗੱਲ ਨਹੀਂ ਆ ਰਹੀ ਮੈਂ ਪੁੱਛਣਾ ਆ ਕਿ ਚੱਕਰ ਹੀ ਕਾਣੀ ਦਾ ਹਾਂ ਭਾਂਜੀ ਹਰੀ ਕਹਿੰਦੇ ਸੰਗਾ ਸਭ ਚੱਲਦਾ ਰਹਿੰਦਾ ਆ ਕਿਤੇ ਨਾ ਕਹੋ ਕਿਤੇ ਨਾ ਕਹੋ ਵੱਣੀ ਕਹੋ ਇਹ ਗਣਾ ਕبھی ਨਹੀਂ ਬਾਹੂ ਪਿੰਟਰੀ ਪੋਣੀ ਪਿੰਟਰੀ ਪੋਣੀ ਪਿੰਟਰੀ ਪੋਣੀ ਕੁਛ ਨਹੀਂ ਰੋਣਾ ਸਾਦੀ ਲਾਦੀ ਬਹੁਤ ਪਿਆਰੀ ਭਾਂਜੀ ਹਰੀ ਪਿੰਟਰੀ ਪੋਣਦੇ ਪੰਜਾਬੀ ਸੂਟ ਪਾ ਕੇ ਰੱਖਦੇ ਆ ਕਾਫੀ ਨਹੀਂ ਬਾਹੂ ਗੱਪੀ ਨਹੀਂ ਬਾਹੂ ਕبھی ਨਹੀਂ ਬਾਤ ਨਾ ਬਾਹੂ ਠੀਕ ਹੈ ਨਾ ਤੇ ਬਹੁਤ ਵਧੀਆ ਤੇ ਭਾਂਜੀ ਹਰੀ ਤੇ ਚਲੋ ਹਲਕੇ ਜਿਹੜਾ ਇਹ ਆ ਲੋਕਾਂ ਦੀ ਸੇਵਾ